ਅਠਾਰਾਂ ਸੌ ਘੰਟਾ ਚੱਲਿਆ, ਟੌਪ ਮਾਡਲ ਆ, gear pro, four wheel, double P T O, double distributor, adjustable steering, top model ਆ ਜਮਾਂ।
ਠੀਕ,
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ। ਸਭ ਤੋਂ ਪਹਿਲੀ ਗੱਲ ਬਿਨਾਂ ਟਰਬੋ ਤੋਂ ਆ ਇਹ।
ਬਿਨਾਂ ਟਰਬੋ ਤੋਂ।
ਹਾਂ, ਥ੍ਰੀ ਸਪੀਡ ਆ, ਦਸ ਤੇ ਗਿਆਰਾਂ ਜੀ ਆਇਆ ਥ੍ਰੀ ਸਪੀਡ, ਰਿਵਰਸ ਪੀਟੀਓ ਆ, ਥ੍ਰੀ ਸਪੀਡ ਆ, ਯੂਜੀ ਗੇਅਰ ਆ, ਟੌਪ ਮਾਡਲ ਆ, ਚੁਰੰਜਾ ਦਸ ਦੇ ਹਿੱਸੇ ਵਾਲਾ।
ਠੀਕ ਹੈ ਜੀ,
ਮੂਹਰਲਾ ਹਿੱਸਾ ਦਿਖਾ ਦੇ ਬਈ, ਗਲੋਬਲ ਹਿੱਸਾ। ਇਹ ਗੇਅਰ ਪ੍ਰੋ ਆ, ਇਹ ਵੀ ਟੌਪ ਮਾਡਲ ਆ, ਕੱਲਾ ਹਿੱਸਾ ਇਹ ਬੰਦ ਆ ਇਹਦਾ, ਇਹ ਇਹ ਚ ਬੰਦ ਹੀ ਆਇਆ।
ਹਿੱਸਾ ਬੰਦ ਹੈ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਡਬਲ ਪੀਟੀਓ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ।
ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਅੱਜ ਪਹੁੰਚੇ ਆ ਬਿੱਲੀ ਤਲਵੰਡੀ। ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਵਧੀਆ ਹੰਗਾਰਾ ਦਿੱਤਾ ਤੁਸੀਂ, ਤੇ ਬਾਕੀ ਬਾਈ ਜੋਬਨ ਨਾਲ ਗੱਲ ਕਰਦੇ ਆਂ। ਸਤਿ ਸ੍ਰੀ ਅਕਾਲ ਬਾਈ, ਕਿਵੇਂ ਹੰਗਾਰਾ ਮਿਲਿਆ ਪਹਿਲਾਂ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਸਾਰੇ ਟਰੈਕਟਰ ਵਿਕ ਗਏ ਪਹਿਲਾਂ ਵਾਲੇ ਆਪਣੇ।
ਪਹਿਲਾਂ ਵਾਲੇ ਸਾਰੇ ਵਿਕ ਗਏ।
ਹਾਂਜੀ
ਠੀਕ ਹੈ, ਹੁਣ ਨਵਾਂ ਭੰਡਾਰ ਫੇਰ ਲੈ ਕੇ ਆਇਆ ਬਾਈ, ਤੇ ਘੰਟੇ ਕਿਸ਼ਤਾਂ ਤੇ ਹੀ ਚੱਲੇ ਹੋਏ ਨੇ, ਜਮਾ ਕਿਸ਼ਤਾਂ ਤੇ। ਹਨਾ ਬਾਈ, ਗੱਲ ਸਹੀ ਹੈ ਕਿ ਨਾ ਗਲਤ ਹੈ?
ਹਾਂਜੀ, ਸਹੀ ਹੈ, ਸਹੀ ਹੈ, ਜਮਾਂ ਨਵੇਂ ਟਰੈਕਟਰ ਆ ਸਾਰੇ।
ਜਮਾ ਨਵੇਂ ਟਰੈਕਟਰ।
ਹਾਂ ਹਾਂ,
ਹੁਣ ਟਾਈਮ ਨਹੀਂ ਵੇਸਟ ਕਰਦੇ, ਆਜੋ ਫਿਰ ਆਪਾਂ ਫੋਰ ਵੀਲ ਤੋਂ ਸਟਾਰਟ ਕਰਦੇ ਹਾਂ ਚੁਰੰਜਾ ਜ਼ੀਰੋ ਪੰਜ ਤੋਂ।
ਹਾਂਜੀ ਹਾਂਜੀ।
ਬਾਈ ਜੋਬਨ, ਇਹਦੇ ਬਾਰੇ ਦੱਸੀ ਕਿਰਾ।
ਸਭ ਤੋਂ ਪਹਿਲਾਂ ਤਾਂ ਜੀ ਦੋ ਹਜ਼ਾਰ ਵੀਹ ਮਾਡਲ ਆ ਇਹ, ਨਾਨ ਸੀ ਆਰ ਡੀ ਦੇ ਵਿੱਚ, ਨਵੇਂ ਸੀ ਆਰ ਡੀ ਆਉਂਦੇ ਆ ਜਿਹੜੇ ਮਿਲਦੇ ਨਹੀਂ, ਮਾਰਕੀਟ ਬਹੁਤ ਆ ਇਹਨਾਂ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਅਠਾਰਾਂ ਸੌ ਘੰਟਾ ਚੱਲਿਆ, ਟੌਪ ਮਾਡਲ ਆ, gear pro, four wheel, double P T O, double distributor, adjustable steering, top model ਆ ਜਮਾਂ।
ਠੀਕ ਠੀਕ ਹੈ ਜੀ। ਜੇ ਆਪਾਂ ਪਿਛਲੇ ਟਾਇਰਾਂ ਦੀ ਗੱਲ ਕਰੀਏ, ਕਿੰਨੇ ਕ ਪੈਸੇ ਹੋਣੇ?
ਪਿਛਲੇ ਟਾਇਰ ਨਾਲ ਦੇ ਆ ਜੀ ਪਝੱਤਰ ਅੱਸੀ ਪੈਸੇ।
ਪਚੱਤਰ ਅੱਸੀ ਪੈਸੇ। ਤੇ ਆਹ ਬੇਟ ਬੂਟ 'ਚ ਪਲਾਸਟਿਕ ਦੇ ਨੇ ਮਿੱਤਰੋ, ਤੇ ਚੈੱਕ ਕਰ ਸਕਦੇ ਹੋ ਤੁਸੀਂ ਟਰੈਕਟਰ ਸਾਰਾ ਰੰਗ ਪੇਂਟ ਦਾ।
ਹਾਂ ਹਾਂ, ਸਾਰੀ ਅਸੈਸਰੀ ਨਾਲ ਮਿਲੂਗੀ, ਛਤਰੀ ਛੁਤਰੀ।
ਹਾਂਜੀ, ਰੰਗ ਪੇਂਟ ਦਾ ਓਕੇ ਆ, ਰੰਗ ਪੇਂਟ ਦਾ ਸਾਰਾ ਰੀਜਨਲ ਹੈ।
ਓਰੀਜਨਲ ਓਰੀਜਨਲ
ਜੱਸੀ, ਮਾੜਾ ਜਿਹਾ ਦੂਜੇ ਪਾਸੇ ਦੀ ਕੈਮਰਾ ਮਾਰਦੀ, ਬੇਟ ਬੂਟ ਜਿਹੜੇ ਕੰਪਨੀ ਦਿੰਦੀ ਹੈ ਨਾਲ ਹੀ ਲੱਗੇ ਆਉਂਦੇ ਆ। ਤੇ ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ ਦੋ ਹਜ਼ਾਰ ਵੀਹ।
ਹਾਂ
ਮੰਗਣ ਨੂੰ ਤਾਂ ਕੁਛ ਮਰਜ਼ੀ ਮੰਗੀ ਜਾਈਏ, ਡਿਮਾਂਡ ਤਾਂ ਇਹਦੀ ਸਵਾ ਦਸ ਆ ਜਾਇਜ਼ ਜੀ।
ਹਾਂ,
ਆਪਾਂ ਇਹ ਨੌ ਲੱਖ ਤੇ ਅੱਸੀ ਹਜ਼ਾਰ ਰੁਪਏ ਦਾ ਲੈਣ ਦੇਣ ਟਰੈਕਟਰ ਦੇ ਦਾਂਗੇ, ਕਿਤੋਂ ਨਹੀਂ ਮਿਲਣਾ।
ਨੌ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਹਰਾ ਤੋਤਾ ਬਣੂ ਇਹ ਟਰੈਕਟਰ, ਚੰਗਾ ਹੈ।
ਵੀਹ ਮਾਡਲ,
ਮੂਹਰੇ ਆ ਗਿਆ ਸੱਤੀ ਤੀਹ, ਇਹਦੇ ਬਾਰੇ ਦੱਸੀ ਬਾਈ।
ਛੱਤੀ ਤੀਹ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ। ਸਭ ਤੋਂ ਪਹਿਲੀ ਗੱਲ ਬਿਨਾਂ ਟਰਬੋ ਤੋਂ ਆ ਇਹ।
ਬਿਨਾਂ ਟਰਬ ਤੋਂ।
ਹਾਂ, ਥ੍ਰੀ ਸਪੀਡ ਆ, ਦਸ ਤੇ ਗਿਆਰਾਂ ਜੀ ਆਇਆ ਥ੍ਰੀ ਸਪੀਡ ਇਹ।
ਠੀਕ ਹੈ ਜੀ,
ਬਠਿੰਡਾ ਨੰਬਰ ਆ, ਪਾਸਿੰਗ ਅਠਾਈ ਤੱਕ ਆ। ਹੋਰ ਖੁਸ਼ਖਬਰੀ ਵਾਲੀ ਗੱਲ ਨਾ ਵੀ ਹੋ ਜਾਊਗਾ।
ਠੀਕ ਹੈ, ਨਾ ਵੀ ਹੋ ਜੂ ਜਦੋਂ ਪਾਸਿੰਗ ਪਈ ਆ, ਉਹ ਤਾਂ ਸੁਭਾਵਿਕ ਹੀ ਹੈ ਨਾ ਹੋਣਾ।
ਹਾਂ, ਚਾਰੇ ਟਾਇਰ ਨੇ। ਹਾਂ
ਤੇ ਟਰੈਕਟਰ ਜਿਵੇਂ ਚਮਕੀ ਜਾਂਦਾ, ਰੰਗ ਪੇਂਟ ਦਾ ਸਾਰਾ ਰੇਨ ਨਾਲ।
ਹਾਂ, ਸਾਰਾ ਓਰੀਜਨਲ, ਜਿੱਥੇ ਉਹ ਦੱਸ ਕੇ ਦੇਵਾਂਗੇ। ਇੱਕ ਆ ਸੌ ਪੱਲੇ ਤੇ ਹੋਇਆ, ਇੱਕ ਇੱਥੇ ਮੀਟਰ ਕੋਲੇ ਹੋਇਆ।
ਠੀਕ, ਇੱਕ ਮੀਟਰ ਕੋਲੇ, ਇੱਕ ਆ ਸੌ ਪੱਲੇ ਤੇ।
ਹਾਂ, ਬਾਕੀ ਸਾਰਾ ਕਾਲੇ ਰੰਗ ਦਾ, ਰਿਮਾਂ ਦਾ, ਮਗਰਾੜਾਂ ਦਾ ਓਰੀਜਨਲ ਆ, ਜਿੱਥੇ ਉਹ ਦੱਸ ਕੇ ਦੇਵਾਂਗੇ।
ਠੀਕ ਹੈ, ਹਾਂਜੀ, ਠੀਕ ਹੈ। ਮਾਡਲ ਤੇ ਰੇਟ ਕਿੰਨਾ ਰਹੂ ਇਹਦਾ?
ਮਾਡਲ ਗਿਆਰਾਂ, ਚਾਰੇ ਟਾਇਰ ਨਵੇਂ ਆ ਇਹਦੇ।
ਚਾਰੇ ਟਾਇਰ ਨਵੇਂ ਆ, ਚਾਰੇ ਸਰਵਿਸ ਵੀ ਹੋਈ ਹੋਈ ਹੈ।
ਹਾਂ, ਸਰਵਿਸ ਵੀ ਹੋਈ ਵੀ ਆ। ਹਾਂ ਹਾਂ, ਚੱਲਿਆ ਹੋਊ ਸਤਾਈ ਸੌ ਘੰਟਾ।
ਚੱਲਿਆ ਕਿੰਨਾ ਕੁ ਹੋਣਾ ਇਹ? ਸਤਾਈ ਸੌ ਘੰਟਾ ਮਿੱਤਰੋ ਕੁੱਲ ਚੱਲਿਆ ਹੋਇਆ। ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਗਿਆਰਾਂ, ਡਿਮਾਂਡ ਇਹਦੀ ਚਾਰ ਪਝੱਤਰ ਆ, ਸਾਢੇ ਚਾਰ ਦਾ ਦੇ ਦਾਂਗੇ।
ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਨੁਕਰਾ ਹੈ, ਵਧੀਆ ਸੋਹਣਾ ਟਰੈਕਟਰ ਹੈ, ਰੰਗ ਪੇਂਟ ਦਾ ਤੁਹਾਨੂੰ ਦੱਸਤਾ। ਤੇ ਮੂਹਰੇ ਫੇਰ ਆ ਗਿਆ ਸੱਤੀ ਤੀਹ ਸਪੈਸ਼ਲ ਐਡੀਸ਼ਨ।
ਹਾਂ, ਇਹ ਸਪੈਸ਼ਲ ਐਡੀਸ਼ਨ ਦੇ ਵਿੱਚ ਆ, ਵੀਹ ਮਾਡਲ ਆ।
ਠੀਕ ਹੈ ਜੀ। ਇੰਜਨ ਗੇਅਰ ਦਾ ਕੱਪ।
ਇੰਜਨ ਗੇਅਰ ਦਾ ਓਕੇ ਆ, ਪਚਵੰਜਾ ਐਚ ਪੀ ਜਾਂ ਨਵੇਂ ਹੁਣ ਉਣੰਜਾ ਐਚ ਪੀ ਚ ਆਉਂਦੇ ਆ।
ਠੀਕ ਹੈ ਜੀ,
ਰਿਵਰਸ ਪੀਟੀਓ ਆ, ਥ੍ਰੀ ਸਪੀਡ ਆ, ਯੂਜੀ ਗੇਅਰ ਆ।
ਠੀਕ ਹੈ ਜੀ।
ਹਾਂ ਹਾਂ, ਮੈਸੀ ਵਾਲੀ ਰੇਸ ਆ, ਨਾਲ ਦੇ ਟਾਇਰ ਆ ਚਾਰੇ, ਕਿਤੇ ਕਲਮ ਨਹੀਂ ਲੱਗੀ, ਇਹਦੀ ਗਾਰੰਟੀ ਆ।
ਮੈਸੀ ਵਾਲੀ ਰੇਸ ਲਾਈ ਬੈਠੇ ਹੋ। ਠੀਕ ਹੈ ਜੀ।
ਸਾਰਾ ਟਰੈਕਟਰ ਓਰੀਜਨਲ ਆ।
ਨਾਲ ਦੇ ਟਾਇਰ ਕਿੰਨੇ ਕੁ ਪਏ ਹੋਣੇ ਬਾਈ ਜੱਸੀ?
ਅੱਸੀ ਪੈਸੇ ਹੈਗੇ ਅੱਸੀ ਪੈਸੇ।
ਹਾਂਜੀ, ਅੱਸੀ ਪੈਸੇ।
ਅੱਸੀ ਪੈਸੇ ਟਾਇਰ ਨਾਲ ਦੇ ਪਏ ਨੇ। ਟਰੈਕਟਰ ਮਿੱਤਰੋ ਚੰਗਾ ਹੈ, ਲਿਫਟ ਕੰਪੈਸਿਟੀ ਵਾਲਾ ਜੈਕ ਲੱਗਿਆ ਹੋਇਆ, ਡਬਲ ਡਿਸਟ੍ਰੀਬਿਊਟਰ ਚ ਬਾਈ ਨੇ ਦੱਸਤਾ, ਥ੍ਰੀ ਸਪੀਡ ਜੂਜੀ ਗੇਅਰ, ਕਨੋਪੀ ਵਗੈਰਾ ਲੱਗੀ ਹੋਈ ਹੈ।
ਲਿਫਟ ਕਪੈਸਿਟੀ ਵਾਲਾ ਜੈਕ ਲੱਗਿਆ ਵਾ। ਹਾਂ, ਥ੍ਰੀ ਸਪੀਡ ਜੂਜੀ ਗਏ। ਹਾਂ,
ਤੇ ਮਾਡਲ ਤੇ ਰੇਟ ਕਿੰਨਾ ਰਹੂ ਇਹ?
ਮਾਡਲ ਵੀਹ, ਡਿਮਾਂਡ ਇਹਦੀ ਸਾਢੇ ਸੱਤ ਲੱਖ ਆ, ਲੈਣ ਦੇਣ ਸਵਾ ਸੱਤ ਦਾ ਦੇ ਦਾਂਗੇ।
ਤੇ ਰੇਟ ਸਵਾ ਸੱਤ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਕਿਤੇ ਕਲਮ ਵੀ ਨਹੀਂ ਲੱਗੀ, ਸਾਰਾ ਰੇ ਨਾਲ।
ਕਿਤੇ ਕਲਮ ਵੀ ਨਹੀਂ ਲੱਗੀ, ਇੰਜਨ ਗੇਅਰ ਦਾ, ਰੰਗ ਪੇਂਟ ਦਾ ਸਾਰਾ ਰੀਜਨਲ ਹੈ। ਮੂਰੇ ਆ ਗਿਆ ਗੇਅਰ ਪ੍ਰੋ ਤਰਵੰਜਾ ਦਸ, ਇਹਦੇ ਬਾਰੇ ਦੱਸਿਓ ਬਾਈ ਜੀ।
ਤਰਵੰਜਾ ਦਸ। ਇਹ ਵੀ ਨਾਨ ਸੀ ਆਰ ਡੀ ਹੈ ਜੀ, ਪਚਵੰਜਾ ਐਚ ਪੀ ਚ ਆ, ਟੌਪ ਮਾਡਲ ਆ, ਚੁਰੰਜਾ ਦਸ ਦੇ ਹਿੱਸੇ ਵਾਲਾ। ਮੂਹਰਲਾ ਹਿੱਸਾ ਦਿਖਾ ਦੇ ਬਈ, ਗਲੋਬਲ ਹਿੱਸਾ।
ਗਲੋਬਲ
ਚਾਲੀ ਪੰਜਾਹ ਹਜ਼ਾਰ ਇਹ ਵੱਧ ਦੇਣਾ ਪੈਂਦਾ ਜੇ ਆਪਾਂ ਨਵਾਂ ਲਿਆਉਂਦੇ ਹਾਂ।
ਜੇ ਇਹ ਨਵਾਂ ਲਿਆਉਣੇ ਹੋ
ਨੌ ਸੌ ਘੰਟਾ ਚੱਲਿਆ।
ਕੁੱਲ।
ਹਾਂ, ਨਾਲ ਦੇ ਟਾਇਰ ਆ ਚਾਰੇ ਤੇ ਟੌਪ ਮਾਡਲ ਆ, ਡਬਲ ਪੀਟੀਓ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਠੀਕ ਠੀਕ ਹੈ ਜੀ।
ਹਾਂ, ਸਾਰਾ ਟਰੈਕਟਰ ਇਹਨਾਂ ਨਾਲ।
ਸਾਰਾ ਟਰੈਕਟਰ ਮਿੱਤਰੋ ਰੀਜਨਲ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਆਹ ਮੂਮਣੀਆਂ ਜਿਹੀਆਂ ਵੀ ਹਜੇ ਟਾਇਰਾਂ ਤੋਂ ਲਈਆਂ ਨਹੀਂ, ਯਾਨੀ ਕਿ ਰੁਪਈਆ ਪਏ ਨੇ ਟਾਇਰ। ਮਾਡਲ ਤੇ ਰੇਟ ਕਿੰਨਾ ਰਹੂਗਾ?
ਮਾਡਲ ਬਾਈ, ਡਿਮਾਂਡ ਇਹਦੀ ਸਾਢੇ ਅੱਠ ਆ, ਸਵਾ ਅੱਠ ਦਾ ਦੇ ਦਾਂਗੇ।
ਹਾਂਜੀ, ਸਾਢੇ ਅੱਠ ਲੱਖ ਡਿਮਾਂਡ ਹੈ ਮਿੱਤਰੋ, ਸਵਾ ਅੱਠ ਲੱਖ ਦਾ ਟਰੈਕਟਰ ਇਹ ਬਣੂਗਾ। ਮੂਰੇ ਆ ਗਿਆ ਚੁਰੰਜਾ ਜ਼ੀਰੋ ਪੰਜ ਗੇਅਰ ਪ੍ਰੋ ਹੈ ਇਹ ਵੀ, ਇਹਦੇ ਬਾਰੇ ਦੱਸਿਓ ਜੀ।
ਹਾਂ, ਇਹ ਗੇਅਰ ਪ੍ਰੋ ਆ, ਇਹ ਵੀ ਟੌਪ ਮਾਡਲ ਆ, ਕੱਲਾ ਹਿੱਸਾ ਇਹ ਬੰਦ ਆ ਇਹਦਾ, ਇਹ ਇਹ ਚ ਬੰਦ ਹੀ ਆਇਆ।
ਹਿੱਸਾ ਬੰਦ ਹੈ, ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਕਿੱਦਾਂ ਰਹੂ?
ਹੂੰ, ਤੇ ਓਕੇ ਆ, ਓਕੇ।
ਇੰਜਨ ਗੇਅਰ ਦਾ ਓਕੇ ਹੈ,
ਮਗਰਲੇ ਟਾਇਰ ਨਾਲ ਦੇ ਆ, ਮੂਹਰਲੇ ਨਵੇਂ ਆ।
ਮੂਰਲੇ ਨਵੇਂ ਨੇ, ਮਗਰਲੇ ਨਾਲ ਦੇ ਨੇ, ਕਨੋਪੀ ਵਗੈਰਾ ਲੱਗੀ ਹੋਈ ਹੈ ਤੇ ਗੇਅਰ ਪ੍ਰੋ ਦੇ ਵਿੱਚ ਆ ਗਿਆ।
ਹਾਂ,
ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਦੋ ਹਜ਼ਾਰ ਇੱਕੀ ਹੈ ਜੀ, ਰੇਟ ਇਹ ਦੇ ਦਾਂਗੇ ਸੱਤ ਲੱਖ ਪਝੱਤਰ ਹਜ਼ਾਰ ਦਾ।
ਹਾਂਜੀ, ਠੀਕ ਹੈ ਜੀ, ਸੱਤ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਬਣੂਗਾ।
ਹਾਂ,
ਇੱਕ ਹੁਣ ਥੋੜੇ ਮੁੱਲ ਵਾਲਾ ਇੱਧਰ ਆ ਗਿਆ ਬਵੰਜਾ ਜ਼ੀਰੋ ਚਾਰ, ਇਹਦੇ ਬਾਰੇ ਦੱਸਿਓ ਬਾਈ।
ਚਾਰ। ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਡਬਲ ਪੀ ਟੀ ਆ, ਡਬਲ ਕਲੱਚ ਆ, ਪਾਵਰ ਸਟੀਅਰਿੰਗ ਆ, ਪੰਜਾਹ ਐਚ ਪੀ ਚ ਆ ਗਿਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜੇ ਪੰਜਾਬ ਨੰਬਰ ਲੈਣਾ ਹੋਵੇ, ਸਵਾ ਚਾਰ ਲੱਖ ਰੁਪਏ ਦਾ ਵਿਕ ਜਾਂਦਾ ਜੀ।
ਠੀਕ ਹੈ ਜੀ,
ਇਹ ਵੈਸਟ ਬੰਗਾਲ ਦਾ ਨੰਬਰ ਆ, ਆਰ ਸੀ ਤੇ ਆਧਾਰ ਕਾਰਡ ਮਿਲੂਗਾ।
ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਇੰਜਨ ਟਾਇਰ ਮੂਹਰਲੇ ਨਵੇਂ ਆ, ਮਗਰਲੇ ਪੈਂਤੀ ਚਾਲੀ ਪੈਸੇ ਆ।
ਹਾਂਜੀ, ਮਗਰਲੇ ਪੈਂਤੀ ਚਾਲੀ ਪੈਸੇ ਨੇ, ਮੂਹਰਲੇ ਨਵੇਂ ਨੇ, ਕਾਲੇ ਢਿੱਡ ਵਾਲਾ ਆ ਗਿਆ, ਟਰੈਕਟਰ ਚੰਗਾ ਹੈ। ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ ਗਿਆਰਾਂ, ਇਹ ਲੈਣ ਦੇਣ ਦੋ ਸੱਤਰ ਦਾ ਦੇ ਦਾਂਗੇ,
ਦੋ ਲੱਖ ਸੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਗਿਆਰਾਂ ਮਾਡਲ।
ਗਿਆਰਾਂ ਮਾਡਲ।
ਤੇ ਮੂਹਰੇ ਆ ਗਿਆ ਸੱਠ ਪਚਵੰਜਾ, ਇਹਦੇ ਬਾਰੇ ਦੱਸਿਓ ਬਾਈ।
ਹਾਂ, ਫਾਰਮ ਟਰੱਕ। ਇਹ ਫਾਰਮ ਟਰੱਕ ਆ ਗਿਆ ਸੱਠ ਪਚਵੰਜਾ ਟੀ ਟਵੰਟੀ, ਥ੍ਰੀ ਸਪੀਡ ਵਾਲਾ, ਝੋਟੇ ਗੇਅਰ ਵਾਲਾ, ਹਾਂ, ਵੀਹ ਸਪੀਡਾਂ ਵਾਲਾ, ਸੋਲਾਂ ਪਲੱਸ ਚਾਰ, ਸੁਪਰ ਮੈਕਸ ਦੇ ਵਿੱਚ ਆ ਗਿਆ ਤੇ ਨਾਲ ਦੇ ਟਾਇਰ ਆ ਟਰੈਕਟਰ ਦੇ, ਇੱਕੀ ਸੌ ਘੰਟਾ ਚੱਲਿਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਇੰਜਨ ਗੇਅਰ ਦਾ ਕਿੱਦਾਂ ਰਹੂਗਾ ਜੀ? ਇੱਕੀ ਸੌ ਘੰਟਾ, ਕੁੱਲ ਇੱਕੀ ਸੌ ਘੰਟਾ ਚੱਲਿਆ ਹੋਇਆ ਮਿੱਤਰੋ।
ਹਾਂ ਹਾਂ
ਸੈਂਪਲ ਕੱਪੜੇ ਵਾਲੀ ਛਤਰੀ ਲੱਗੀ ਹੋਈ ਹੈ। ਟਰੈਕਟਰ ਸਾਰਾ ਰੰਗ ਪੇਂਟ ਦਾ ਰਹਿਣ ਵਾਲਾ ਬਾਈ, ਸਾਰਾ ਰੰਗ ਪੇਂਟ ਦਾ ਰਹਿਣ ਵਾਲਾ।
ਹਾਂਜੀ, ਰੀਜਨਲ।
ਡਿਮਾਂਡ ਕਿੰਨੀ ਰਹੂ?
ਡਿਮਾਂਡ ਇਹਦੀ ਪੰਜ ਪਝੱਤਰ ਆ, ਲੈਣ ਦੇਣ ਆਪਾਂ ਸਾਢੇ ਪੰਜ ਦਾ ਇੱਕੋ ਗੱਲ ਦੇ ਦਾਂਗੇ।
ਸਾਢੇ ਪੰਜ ਲੱਖ ਦਾ ਮਿੱਤਰੋ ਟਰੈਕਟਰ ਇਹ ਬਣੂਗਾ। ਇਸ ਤੋਂ ਇਲਾਵਾ ਹੋਰ ਟਰੈਕਟਰ ਵੀ ਹੁੰਦੇ ਆ ਬਾਈ ਆਪਣੇ ਕੋਲ?
ਹਾਂ, ਹੋਰ ਵੀ ਆਉਂਦੇ ਜਾਂਦੇ ਰਹਿੰਦੇ ਆ ਟਰੈਕਟਰ, ਵਿੱਚ ਕਟਾਉਣਾ ਹੋਵੇ ਵਿੱਚ ਵੀ ਕੱਟ ਲਾਂਗੇ।
ਠੀਕ ਠੀਕ ਹੈ ਜੀ।
ਹਾਂ,
ਤੇ ਇਹ ਲੋਕੇਸ਼ਨ ਜਿੱਥੇ ਆਪਾਂ ਖੜੇ ਕੀ ਪੈ ਗਈ?
ਇਹ ਭਦੌੜ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਬੀਲੀ ਤਲਵੰਡੀ।
ਠੀਕ ਹੈ ਜੀ,
ਹਾਂਜੀ, ਬਰਨਾਲੇ ਤੋਂ ਆਉਣਾ ਚੌਵੀ ਕਿਲੋਮੀਟਰ, ਇੱਧਰ ਮੋਗੇ ਤੋਂ ਆਉਣਾ ਤਾਂ ਬਿਲਾਸਪੁਰ ਤੋਂ ਮੁੜਨਾ ਪੈਂਦਾ, ਬਠਿੰਡੇ ਤੋਂ ਆਉਣਾ ਤਾਂ ਸੱਠ ਕਿਲੋਮੀਟਰ ਸੈਂਟਰ ਦੇ ਵਿੱਚ ਪੈ ਜਾਂਦਾ।
ਠੀਕ ਹੈ ਜੀ, ਸੈਂਟਰ ਦੇ ਵਿੱਚ ਪੈ ਗਿਆ। ਤੇ ਮੋਬਾਈਲ ਨੰਬਰ ਕਿੰਨਾ ਭਰਾ ਜੀ?
ਮੋਬਾਈਲ ਨੰਬਰ ਚੁਰਾਸੀ ਇੱਕ ਸੌ ਦੋ ਗਿਆਰਾਂ ਹਜ਼ਾਰ।
ਹਾਂਜੀ, ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਦੂਸਰਾ ਨੰਬਰ ਵੀ ਨੋਟ ਕਰ ਲਓ, ਬਾਨਵੇਂ ਪੰਜ ਚੁਹੱਤਰ ਗਿਆਰਾਂ ਹਜ਼ਾਰ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਬਾਈ ਖਰੀਦ ਸਕਦੇ ਹੋ। ਟਰੈਕਟਰ ਨੇ ਬਾਈ ਕੋਲੇ ਬਹੁਤ ਸੋਹਣੇ। ਤੇ ਆਪਾਂ ਅਗਲੀ ਵੀਡੀਓ ਨਾਲ ਮਿਲਦੇ ਹਾਂ।
ਨਾ।
ਸਤਿ ਸ੍ਰੀ ਅਕਾਲ।